Maska chaska ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਗੁਰਦਾਸਪੁਰ ਦੇ ਵਿੱਚ ਵਿਕਾਸ ਤੇ ਬਹੁਤ ਪਰ ਨਿਕਾਸ ਹੈ ਨਹੀਂ, ਇਹ ਅਸੀਂ ਨਹੀਂ, ਬਾਜਵਾ ਕਲੋਨੀ ਗਲੀ ਨੰਬਰ ਇੱਕ ਦੇ ਵਸਨੀਕ ਕਹਿ ਰਹੇ ਹਨ, ਜਿਨ੍ਹਾਂ ਦੇ ਅਨੁਸਾਰ ਬੜੇ ਲੰਮੇ ਸਮੇਂ ਤੋਂ ਗਟਰ ਦਾ ਪਾਣੀ ਲੀਕ ਹੋ ਕੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ ਅਤੇ ਪ੍ਰਸ਼ਾਸਨ ਦੇ ਅੱਗੇ ਬੜੀ ਵਾਰ ਕੰਪਲੇਨਾਂ ਕਰਨ ਦੇ ਬਾਵਜੂਦ ਵੀ ਨਹੀਂ ਹੋਇਆ ਠੀਕ। ਸਾਡੇ ਰਿਪੋਰਟਰ ਜਗਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, ਗੁਰਦਾਸਪੁਰ, Maska chaska Times.
ਮੈਂ ਸਤਿੰਦਰ ਸਿੰਘ ਬੋ- ਬੋਲਦਾ, ਮਹੱਲਾ ਆਪਣਾ ਬਾਜਵਾ ਕਲੋਨੀ ਤੇ ਗਲੀ ਨੰਬਰ ਇੱਕ।
ਗਲੀ ਨੰਬਰ ਇੱਕ।
ਇਹ ਜਿਹੜਾ ਸੀਵਰੇਜ ਦਾ ਜਦੋਂ ਦਾ ਪਿਆ ਉਦੋਂ ਦਾ ਹੀ ਬੜੀ ਪ੍ਰੋਬਲਮ ਆ ਰਹੀ ਆ। ਇਹ ਇੱਥੋਂ ਸਾ ਦੋ ਤਿੰਨ ਮਹੀਨੇ ਤੋਂ ਤਾਂ ਸਾਡੀ ਸਾਰੀ ਗਲੀ ਜਿਹੜੀ ਆ ਸਾਰੇ ਪਾਣੀ ਨਾਲ ਇੱਦਾਂ ਡੱਕੀ ਜਾ ਰਹੀ ਹੈ। ਬੜੀ ਥਾਈਂ ਕੰਪਲੇਂਟਾਂ ਕਰ ਕਰ ਵੇਖ ਲਈਆਂ, ਕਿਸੇ ਨੇ ਕੋਈ ਨਹੀਂ ਸੁਣਵਾਈ ਸਾਡੀ ਕੀਤੀ।
ਫਿਰ ਜਿਹੜੇ
ਆਉਣ ਜਾਣ ਦੀ ਇੰਨੀ ਪ੍ਰੋਬਲਮ ਵੀ ਉਹਨਾਂ ਦੇ ਛਿੱਟੇ ਗੰਦੇ ਉੱਤੇ ਪੈਂਦੇ ਨੇ ਸਾਰੇ ਤੇ ਬਿਮਾਰੀ ਫੈਲਣ ਦਾ ਖਤਰਾ ਵਾ। ਅਸੀਂ ਤੇ ਬੜੇ ਆਪਣਾ ਕਹਿ ਕੇ ਹਾਰ ਗਏ ਆ ਵੀ ਇੱਥੇ ਡੇਂਗੂ ਵਧਣ ਦਾ ਖਤਰਾ ਵਾ। ਡੇਂਗੂ ਦੇ ਇੱਕ ਦੋ ਕੇਸ ਵੀ ਆਏ ਨੇ ਵਿੱਚ, ਪਰ ਪ੍ਰਸ਼ਾਸਨ ਨੇ ਕਿਸੇ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ ਇਸ ਚੀਜ਼।
ਤਾਂ ਅਸੀਂ ਮਤਲਬ ਸਤੰਬਰ ਮਹੀਨੇ ਤੋਂ ਕਰ ਰਹੇ ਹਾਂ ਜਿੱਦਾਂ ਔਨਲਾਈਨ ਪਬਲਿਕ ਗ੍ਰੀਵੈਂਸ ਡਿਪਾਰਟਮੈਂਟ ਜਿਹੜਾ ਵਾ, ਅਤੇ ਮਤਲਬ ਲਗਾਤਾਰ ਅਸੀਂ C M office, chief secretary office ਅਤੇ ਨਾਲ ਪਬਲਿਕ ਪਬਲਿਕ ਗ੍ਰੀਵੈਂਸ ਰਿਮੂਵਲ ਜਿਹੜਾ ਔਨਲਾਈਨ ਬਣਿਆ ਹੋਇਆ ਇਹਨਾਂ ਦਾ, ਅਤੇ ਇੱਕ ਇਹਨਾਂ ਦਾ ਬਣਿਆ ਹੋਇਆ ਵਾ ਸੀਵਰੇਜ ਬੋਰਡ ਦਾ ਆਪਣਾ ਵੱਖਰਾ ਇੱਕ ਸੀਵਰੇਜ ਇਹਨਾਂ ਦਾ ਗ੍ਰੀਵੈਂਸ ਵਾਲਾ ਡਿਪਾਰਟਮੈਂਟ ਹੈਗਾ ਵਾ।
ਹਾਂ, ਉਸ ਤੱਕ ਕੋਈ ਕਾਗਜ਼ ਨਹੀਂ
ਇਹਦੇ ਬਾਅਦ ਮਤਲਬ ਕਿ ਰਿਸਪੋਂਸ ਨਹੀਂ ਆ ਰਿਹਾ ਕੋਈ।
ਰਿਸਪੌਂਸ ਨਹੀਂ ਕੋਈ ਆ ਰਿਹਾ।
ਸਵੇਰੇ ਸ਼ਾਮ ਮਤਲਬ ਹੁਣ ਵੇਖ ਲਓ ਅੰਦਰ ਰਹਿਣਾ ਵੀ ਔਖਾ ਹੋਇਆ ਹੋਇਆ ਹੁਣ, ਮਤਲਬ ਕਿ ਜਦੋਂ ਹਵਾ ਇੱਧਰੋਂ ਆਉਂਦੀ ਆ ਸਾਰੇ ਮਤਲਬ ਅੰਦਰ ਰਹਿਣਾ ਵੀ ਮੁਸ਼ਕਿਲ ਹੋ ਜਾਂਦਾ, ਦਰਵਾਜ਼ੇ ਮਤਲਬ ਬੰਦ ਰੱਖਣੇ ਪੈਂਦੇ ਹਨ।
ਗੰਦਾ ਬੈਡ ਸਮੈਲ। ਅਸੀਂ ਤਾਂ ਰਿਸ਼ਤੇਦਾਰ ਵੀ ਕਹਿ ਅਸੀਂ ਤਾਂ ਆਪਣੇ ਰਿਸ਼ਤੇਦਾਰ ਵੀ ਡੱਕਤੇ ਆ ਵੀ ਸਾਡੇ ਲਾਗੇ ਇੰਨੀ ਕੁ ਬਦਬੂ ਆ ਰਹੀ ਗੰਦੀ ਵੀ ਇੱਥੇ ਕੋਈ ਫਿਲਹਾਲ ਕੋਈ ਨਾ ਆਇਆ ਸਾਨੂੰ ਕੋਈ ਮਿਲਣ ਵਾਸਤੇ। ਅਸੀਂ ਤਾਂ ਬੰਦ ਕੀਤੇ ਇਸੇ ਕਰਕੇ।
ਲੰਘਣਾ ਬੰਦ ਕਰਨਾ ਪੈ ਰਿਹਾ ਸਾਨੂੰ ਇੱਥੇ।
ਹਾਂ ਹਾਂ, ਇਹ ਗਲੀ ਇੰਨੀ ਸੀਗੀ ਸਾਰੀ ਨਾਸ ਕਰ ਦਿੱਤੀ ਆ। ਮਤਲਬ ਜਿਉਂਦੇ ਆ ਸੀਵਰੇਜ ਦਾ ਪ੍ਰੋਬਲਮ ਆਈ ਨਾ ਸ਼ੁਰੂ ਹੋਈ ਆ, ਸਾਰੀ ਗਲੀ ਦਾ ਤਹਿਸ ਨਹਿਸ ਕਰਕੇ ਰੱਖ ਦਿੱਤਾ ਇਹਨਾਂ ਨੇ।
ਅਜੇ ਮਤਲਬ ਕੰਪਿਊਟਰ ਵਿੱਚ ਸੇਵ ਆ, ਮੇਲਾਂ ਵੀ ਸੇਵ ਆ ਸਾਰੀਆਂ।